लड़की को मैसेजेस आने लगे लड़कियों के कि भाई पलक मायके गई हुई है या पलक यहीं पे ही है, बट मुझे ये नहीं पता था कि उसके अफेयर निकलेंगे। इसकी गर्लफ्रेंड है मनीषा बहल, इसके साथ वीडियो चैट हो रही है और अभी आए हुए मुझे घर पे सिर्फ 10 दिन हुए।
ਵੀਡੀਓ ਚੈਟ ਹੋ ਰਹੀ ਹੈ।
सोना गिरवी रखा और जब सोना गिरवी रख के आया, मैंने पूछा तो उस पर मार कुटाई दोबारा से उसने मेरे साथ की। पुरानी फ़ोटो सर्कुलेट कर रहे हैं जो कॉलेज टाइम की फ़ोटोज़ हैं, एक इसका अफेयर चल रहा है।
ਲੁਧਿਆਣਾ ਦੇ ਅਮੀਰ ਕਾਰੋਬਾਰੀਆਂ ਦਾ ਇਹ ਵਿਆਹ ਜਿਸ ਦੇ ਉੱਪਰ ਕਰੋੜਾਂ ਰੁਪਏ ਖਰਚ ਕੀਤੇ ਗਏ ਸੀ, ਪਰ ਇਹ ਵਿਆਹ ਮਹਿਜ਼ 3 ਮਹੀਨੇ ਚੱਲਿਆ। ਜੁਲਾਈ ਦੇ ਵਿੱਚ ਇਹ ਵਿਆਹ ਕੀਤਾ ਗਿਆ ਸੀ ਅਤੇ ਅਕਤੂਬਰ ਦੇ ਵਿੱਚ ਕੁੜੀ ਵਾਪਸ ਆਪਣੇ ਘਰ ਆ ਕੇ ਰਹਿਣ ਲੱਗ ਪਈ। ਇਸ ਦੇ ਦਰਮਿਆਨ ਵੀ ਕੁੜੀ ਦੱਸਦੀ ਹੈ ਕਿ ਉਹ 3 ਤੋਂ 4 ਵਾਰੀ ਆਪਣੇ ਘਰ ਆਈ ਸੀ ਅਤੇ ਅੰਤ ਨੂੰ ਉਸਨੇ ਆਪਣੇ ਪਿਤਾ ਨੂੰ ਫੋਨ ਕਰਕੇ ਇਹ ਕਿਹਾ ਕਿ ਉਹ ਉਸ ਨੂੰ ਲੈ ਕੇ ਜਾਣਗੇ ਜਾਂ ਫਿਰ ਉਸ ਦੀ ਲਾਸ਼ ਚੁੱਕਣਗੇ। ਇਹ ਵਿਆਹ ਜਿਸ ਦੇ ਉੱਪਰ ਕਰੋੜਾਂ ਰੁਪਏ ਖਰਚ ਹੋਏ, ਕਰੀਬ 4 ਕਰੋੜ ਰੁਪਇਆ ਖਰਚ ਹੋਇਆ ਦੱਸਿਆ ਜਾ ਰਿਹਾ ਹੈ ਕੁੜੀ ਦੇ ਪਿਓ ਦੇ ਵੱਲੋਂ। ਉਹ ਦੱਸਦੇ ਨੇ ਕਿ ਮੈਂ ਤਾਂ ਵਿਆਹ ਦੇ ਵਿੱਚ ਇਨੋਵਾ ਗੱਡੀ ਦੇਣੀ ਸੀ, ਪਰ ਮੇਰੇ ਤੋਂ ਮਰਸੀਡੀਜ਼ ਦੀ ਮੰਗ ਕੀਤੀ ਗਈ। ਵਿਆਹ ਦੇ ਵਿੱਚ ਕਿੰਨੀਆਂ ਹੀ ਮਿਲਣੀਆਂ, ਕਿੰਨੀਆਂ ਹੀ ਮੁੰਦਰੀਆਂ, ਛਾਂਪਾਂ, ਗੋਲਡ ਅਤੇ ਸਮਾਨ ਲਿਆ ਗਿਆ, ਇਸ ਦੀ ਤਾਂ ਕੋਈ ਗਿਣਤੀ ਮਿਣਤੀ ਹੀ ਨਹੀਂ। ਅਤੇ ਮੁੰਡਾ ਇਹੋ ਜਿਹਾ ਨਿਕਲਿਆ ਜਿਸ ਦੇ ਬਾਰੇ ਪਰਿਵਾਰਕ ਮੈਂਬਰ ਪਹਿਲਾਂ ਝੂਠ ਬੋਲਦੇ ਰਹੇ ਕਿ ਇਹ ਗ੍ਰੈਜੂਏਟ ਹੈ, ਪੜ੍ਹਿਆ ਲਿਖਿਆ, ਪਰ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਹ 10ਵੀਂ ਫੇਲ ਹੈ ਅਤੇ ਬਾਕੀ ਦੇ ਸਾਰੇ ਸਰਟੀਫਿਕੇਟ ਜਾਲੀ ਉਸ ਦੀ ਨਾਨੀ ਦੇ ਕਿਸੇ ਸਕੂਲ ਦੇ ਵਿੱਚੋਂ ਬਣਵਾਏ ਗਏ ਨੇ। ਇਹ ਸਾਰੇ ਇਲਜ਼ਾਮ ਕੁੜੀ ਦੇ ਪਿਓ ਦੇ ਵੱਲੋਂ ਉਸ ਦੇ ਸਹੁਰੇ ਪਰਿਵਾਰ ਦੇ ਉੱਪਰ ਲਗਾਏ ਗਏ ਨੇ। ਹੁਣ ਕੁੜੀ ਜਦੋਂ ਇਸ ਘਰ ਦੇ ਵਿੱਚ ਰਹਿ ਰਹੀ ਸੀ ਤਾਂ ਉਸਨੇ ਦੱਸਿਆ ਕਿ ਨਾ ਤਾਂ ਉਸ ਨੂੰ ਖਾਣ ਦੇ ਲਈ ਰੋਟੀ ਦਿੱਤੀ ਜਾਂਦੀ ਸੀ, ਕਿਹਾ ਜਾਂਦਾ ਸੀ ਕਿ 11 ਵਜੇ ਤੋਂ ਪਹਿਲਾਂ ਖਾ ਲੈ, ਨਹੀਂ ਤਾਂ ਨਹੀਂ ਮਿਲੂਗੀ ਰੋਟੀ। ਇਹੋ ਜਿਹੇ ਹਾਲਾਤ ਅਤੇ ਨਾਲ ਹੀ ਹਨੀਮੂਨ ਤੇ ਜਦੋਂ ਇਹ ਕਪਲ ਗਿਆ ਤਾਂ ਉਸ ਮੌਕੇ ਤੇ ਵੀ ਮੁੰਡਾ ਹੋਰ ਕੁੜੀਆਂ ਦੇ ਨਾਲ ਚੈਟ ਕਰਦਾ ਰਿਹਾ। ਉਸ ਚੈਟ ਦੀਆਂ ਸਕਰੀਨਸ਼ਾਟਸ ਕੁੜੀ ਨੇ ਆਪਣੇ ਕੋਲ ਰੱਖੀਆਂ। ਨਾਲ ਹੀ ਉਸ ਨੂੰ ਪਤਾ ਲੱਗਦਾ ਹੈ ਕਿ ਵਿਆਹ ਦੇ 10ਵੇਂ ਹੀ ਦਿਨ ਮੁੰਡਾ ਹੋਰਾਂ ਕੁੜੀਆਂ ਦੇ ਨਾਲ ਕੁੰਡਲੀ ਮੈਚ ਕਰ ਰਿਹਾ ਹੈ। ਇਹਨਾਂ ਸਾਰੀਆਂ ਗੱਲਾਂ ਤੋਂ ਉਸ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਸੀ ਕਿ ਉਹ ਕਿਹੋ ਜਿਹੇ ਮੁੰਡੇ ਅਤੇ ਪਰਿਵਾਰ ਦੇ ਵਿੱਚ ਵਿਆਹ ਕੇ ਆਈ ਹੈ। ਘਰ ਦੇ ਵਿੱਚ ਜਦੋਂ ਵੀ ਉਹ ਕੋਈ ਗੱਲਬਾਤ ਕਰਦੀ ਸੀ ਤਾਂ ਉਸ ਦੇ ਨਾਲ ਹੁਣ ਮਾਰ ਕੁਟਾਪਾ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਕੁੜੀ ਇਹ ਇਲਜ਼ਾਮ ਲਗਾ ਰਹੀ ਹੈ ਕਿ ਇਸ ਮੁੰਡੇ ਦੇ, ਮੇਰੇ ਪਤੀ ਦੇ ਆਪਣੀ ਹੀ ਕਜ਼ਨ ਚਾਚੀ ਦੇ ਨਾਲ ਗਲਤ ਸਬੰਧ ਨੇ ਅਤੇ ਉਸ ਨੂੰ ਗਲਤ ਹਾਲਤ ਦੇ ਵਿੱਚ ਉਸਨੇ ਆਪਣੀ ਅੱਖੀਂ ਦੇਖਿਆ ਅਤੇ ਫੜਿਆ ਵੀ। ਆਪੱਤੀਜਨਕ ਹਾਲਤ ਦੇ ਵਿੱਚ ਉਸਨੇ ਆਪਣੇ ਪਤੀ ਨੂੰ ਉਸਦੀ ਹੀ ਚਾਚੀ ਦੇ ਨਾਲ ਫੜਿਆ ਤੇ ਉਸ ਤੋਂ ਬਾਅਦ ਉਸਦੇ ਨਾਲ ਕੁੱਟ ਕਟਾਪਾ ਵੀ ਹੋਇਆ। ਘਰ ਦੇ ਵਿੱਚ ਰਹਿੰਦੇ ਹੋਏ ਉਸਦਾ ਸਮਾਨ ਲੈ ਲਿਆ ਗਿਆ, ਗਹਿਣੇ ਲੈ ਲਏ ਗਏ ਅਤੇ ਕਿਸ ਤਰੀਕੇ ਦੇ ਨਾਲ ਲਏ ਗਏ ਇਸ ਦੀ ਵੀ ਵੀਡੀਓ ਕੁੜੀ ਦੇ ਕੋਲ ਪਈ ਹੈ। ਇਹ ਸਾਰੇ ਵੱਡੇ ਅਤੇ ਗੰਭੀਰ ਇਲਜ਼ਾਮ ਕੁੜੀ ਦੇ ਵੱਲੋਂ ਆਪਣੇ ਪਤੀ ਅਤੇ ਸਹੁਰਾ ਪਰਿਵਾਰ ਦੇ ਉੱਪਰ ਲਗਾਏ ਗਏ। ਉਹਨਾਂ ਦਾ ਕਹਿਣਾ ਸੀ ਕਿ ਫਰਵਰੀ ਦੇ ਵਿੱਚ ਜਾ ਕੇ FIR ਹੋਈ ਹੈ। ਉਹ ਚਾਹੁੰਦੇ ਨੇ ਕਿ ਇਸ ਪੂਰੇ ਪਰਿਵਾਰ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ।
18 ਮਾਰਚ ਅਗਲੇ ਮਹੀਨੇ ਇਸ ਕੁੜੀ ਦੀ ਨਨਾਣ ਦਾ ਵਿਆਹ ਹੈ। ਉਹ ਚਾਹੁੰਦੀ ਹੈ ਕਿ ਉਸ ਤੋਂ ਪਹਿਲਾਂ ਇਹ ਕਾਰਵਾਈ ਪੂਰੀ ਹੋਵੇ, ਕਿਉਂਕਿ ਨਨਾਣ ਦੇ ਵਿਆਹ ਦੇ ਮੌਕੇ ਤੇ ਵੀ ਜਦੋਂ ਇਹ ਹੁੰਦਾ ਸੀ ਕਿ ਕੋਈ ਮੁੰਡੇ ਵਾਲੇ ਡਿਮਾਂਡ ਕਰਦੇ ਨੇ, ਤਾਂ ਇਸੇ ਕੁੜੀ ਨੂੰ ਕਿਹਾ ਜਾਂਦਾ ਸੀ ਕਿ ਆਪਣੇ ਪਿਤਾ ਤੋਂ ਉਹ ਚੀਜ਼ ਮੰਗਾਵੇ ਅਤੇ ਉਹ ਚੀਜ਼ ਉਹ ਨਨਾਣ ਦੇ ਘਰ ਵਾਲੇ ਨੂੰ ਦੇ ਦੇਣਗੇ, ਯਾਨੀ ਕਿ ਨਨਾਣ ਦੇ ਦਹੇਜ ਦੇ ਵਿੱਚ ਉਸ ਨੂੰ ਦੇ ਦਿੱਤਾ ਜਾਵੇਗਾ। ਇਹ ਸਾਰੇ ਵੱਡੇ ਤੇ ਗੰਭੀਰ ਇਲਜ਼ਾਮ ਲਗਾਉਣ ਵਾਲੀ ਇਹ ਕੁੜੀ ਅਤੇ ਉਸਦੇ ਪਿਤਾ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦਾ ਇਹ ਮਕਸਦ ਸੀ, ਉਹਨਾਂ ਦੇ ਮੂੰਹੋਂ ਇਹ ਕਿਹਾ ਗਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਘਰ ਬਰਬਾਦ ਹੋਵੇ ਅਤੇ ਨਾਲ ਹੀ ਅਸੀਂ ਇਸ ਸਮੇਂ ਇਨਸਾਫ ਦੀ ਮੰਗ ਕਰ ਰਹੇ ਹਾਂ। ਰੋ ਰੋ ਕੇ ਕੁੜੀ ਦੱਸ ਰਹੀ ਸੀ ਕਿ ਉਸਦੇ ਸਹੁਰੇ ਘਰ ਦੇ ਵਿੱਚ ਉਸਦੇ ਨਾਲ ਹੋਰ ਕੀ ਕੁਝ ਹੋਇਆ।
सर, मेरी शादी 11 जुलाई को हुई थी और मैं वापस 25 अक्टूबर को ही वापस आ गई थी। उन 3 मंथ्स में ये लोग मुझे इतना टॉर्चर करते थे, इवन तक खाना खाने नहीं देना। मेरे हस्बैंड ने मेरे साथ मार कुटाई करनी। सुबह ब्रेकफास्ट के टाइम पे 11 बजे के बाद खाना नहीं मिलेगा, खाना खा लो, नहीं खाना मत खाओ। रात को डिनर है तो 10, 10:30 बजे के बाद मिलेगा, उससे पहले नहीं मिलेगा। इस तरह का टॉर्चर करते थे। फिर डाउरी के लिए इतना ज़्यादा बोलते थे। जैसे जैसे इन्होंने बोला, वैसे वैसे मेरे पापा ने हर टाइम किया। जितने फंक्शंस थे, जो जो इन्होंने मांगा, मेरे पापा ने दिया। बट शादी के बाद ये फिर और ज़्यादा मांगते थे। मेरी सिस्टर इन लॉ की जहाँ पे शादी हो रही है, वहाँ पे वो लोग कुछ डिमांड करते थे तो वो आके मुझे बोलते थे, "तू अपने पापा से लेके आ।" मुझे ये नहीं समझ आ रहा था उस ड्यूरेशन में कि जब इनके पास इतना ज़्यादा, ये मुझे क्यों भेजते हैं पापा को बोलने के लिए, जब मेरे पापा ऑलरेडी इतना कुछ कर चुके हैं। मैं उनसे बात करती थी कि मेरे पापा ने तो ऑलरेडी कर दिया, वो वानी का क्यों करेंगे? तो ये मेरे को उल्टा आके बोलते थे। फिर उसके बाद अभी शादी को एक हफ़्ता ही हुआ था और लड़के को मैसेजेस आने लगे लड़कियों के कि भाई, पलक मायके गई हुई है या पलक यहीं पे ही है। तो मैं उसको इग्नोर कर दी, चलो दोस्त है, अभी एक महीना ही हुआ है शादी को, कोई बात नहीं, अभी हो जाएगा। मैं इसके कोहेड में हम पढ़ते हैं लोग, उसके हिसाब से मैं उसको ले रही थी कि दोस्त होते हैं, बट मुझे ये नहीं पता था कि उसके अफेयर निकलेंगे। फिर उसके बाद वो गैम्बलिंग में इतना ज़्यादा था, ऑनलाइन गैम्बलिंग करता था, जिसके अंदर वो इतने सारे पैसे उड़ा देता था। उसकी वजह से उसने अपना सोना गिरवी रखा और जब सोना गिरवी रख के आया, मैंने पूछा तो उस पर मार कुटाई दोबारा से उसने मेरे साथ की और मुझे बोला कि अपने पापा से पैसे लेके आ, जो कि मुझे 3 महीनों में ये नहीं समझ आया कि ये लोग जब पैसा भी सब कुछ था तो फिर ये लोग इतनी गैम्बलिंग वगैरह भी लड़के करते हैं इनके घर में और फिर मार कुटाई भी और इतना दहेज भी मांगते हैं। मेरा बस ये मोटिव है कि अगर मुझे इंसाफ मिलेगा तो उसकी वजह से बहुत सी लड़कियों को, उनके पेरेंट्स को ये अवेयरनेस होएगी कि आज की अभी भी इस सोसाइटी में, इस दुनिया में अभी भी ऐसे लोग हैं जो दहेज भी मांगते हैं और फिर वो लड़कियों के साथ टॉर्चर भी करते हैं और डोमेस्टिक वायलेंस भी करते हैं। जहाँ पे रहते हैं उससे नहीं मैटर करता कि वो अच्छी सोसाइटी में रह रहे हैं, बुरी सोसाइटी में रह रहे हैं, कि फैमिली मेम्बर्स पहले तो इतने, मतलब शादी से पहले इतने शरीफ दिखते थे, इतने शरीफ हर चीज़ में, जैसे बेटा आप, जैसे बेटा आप, और जैसे ही शादी हुई है उसके बाद ये लड़की करके मेरी मदर इन लॉ मुझे पूरा टाइम ये लड़की करके एड्रेस करती थी।
ये मेरे पास इसके प्रूफ भी हैं। ये इसकी गर्लफ्रेंड है मनीषा बहल।
वीडियो चैट हो रही है।
इसके साथ वीडियो चैट हो रही है और अभी आए हुए मुझे घर पे सिर्फ 10 दिन हुए थे। ये वीडियो चैट का प्रूफ है और उसके साथ ये सारी चैटिंग है। ये एस्ट्रो टॉक पे ये अपनी सारी कुंडली मिला रहा है उसके साथ। अभी आए हुए सिर्फ 2 दिन हुए थे। 12/11/98 मनीषा बहल है। ये देखो, ये कैसे की है मेरे लिए। इजी वे बताओ जिससे मेरा इसके साथ हो जाए। अभी आए हुए मेरे को सिर्फ 10 दिन हुए।
जब शादी हो जाए।
मैं 25 अक्टूबर को आई हूँ, 6 नवंबर को ये लड़का अपनी कुंडलियाँ मिला रहा है। 10 दिन में तो किसी का इतनी जल्दी अफेयर नहीं बन सकता ना। और लड़की
तो क्या लगता है कि आपको धोखे में रखा गया है?
पूरा टाइम धोखे में रखा गया, स्टार्टिंग फ्रॉम the education. जब मैं मिलने गई थी लड़के को फर्स्ट टाइम के लिए, मेरे पेरेंट्स ने जब मुझे भेजा मिलने के लिए, वहाँ पे मुझे बस इन्होंने ये बोला कि लड़के को इंग्लिश नहीं बोलनी आती अच्छे से, बाकी सब ठीक है। बोला कि ग्रेजुएट वगैरह है लड़का। मैंने कहा चलो कोई बात नहीं। वो शादी के बाद जाके पता लगा कि लड़के ने तो ग्रेजुएशन की नहीं हुई है, जबकि मैंने एमटेक कर रखी, बीटेक एमटेक कर रखी है। उसके हिसाब से तो इन्होंने सारा झूठ में रखा, स्टार्टिंग से ही झूठ बोलते रहे हैं ये लोग। और इनके घर में सारे बच्चों का एजुकेशन कैसे, किसी भी बच्चे ने एजुकेशन नहीं की हुई और ये लोग सारे मतलब झूठ उस पर सर्टिफिकेट्स के ऊपर करते हैं पूरा।
झूठे सर्टिफिकेट बनवाए हुए हैं।
मतलब इन्होंने 3 महीने में इतना टॉर्चर, मेंटली मुझे इतना हरास करते थे, इतना हरास करते थे। और अगर मैं अपने पेरेंट्स से बात करती थी, वो कहते नहीं बेटा, एडजस्ट करो, टाइम लगता है, एडजस्ट करो। हर लड़की के पेरेंट्स यही चाहते हैं कि लड़कियां एडजस्ट करें और अपने घर में रहें।
तो अभी क्या डिमांड करते हो, कैसी कार्रवाई चाहते हो?
मैं बस ये चाहती हूँ कि जो भी है, जो मैंने सबूत दिए हैं उनके बेसिस पे पुलिस अपनी कार्रवाई करे, मुझे जस्टिस मिले और आगे ऐसा किसी लड़की के साथ ना हो। सारे पेरेंट्स ध्यान से देखें कि भाई जो लोग वो लड़के वाले बोल रहे हैं वो सच भी बोल रहे हैं कि नहीं बोल रहे हैं।
एक आप बता रहे थे कि आपके ज्वेलरी थी जो सारी उन्होंने चोरी कर ली थी, तो क्या मामला था?
हाँ जी, वो उन्होंने दुपट्टे के थ्रू, जब मैं आ गई हूँ उसके बाद इन्होंने क्या किया है, मेरी mother in law, sister in law, father in law ने मिलके मेरे रूम में गए हैं, मेरा रूम सारा खाली किया है इन्होंने। और मेरी रूम की जो बालकनी नीचे वॉशिंग एरिया में आती है, उस वॉशिंग एरिया से उन्होंने दुपट्टे के थ्रू सारे मेरे लिफाफों के अंदर सारी ज्वेलरी नीचे की है और सारे कपड़े नीचे किए हैं। उसके मेरे पास वीडियो प्रूफ है, मैं आपको वीडियोस दिखाती हूँ, उसकी फ़ोटोज़ नहीं है, वीडियोज़ हैं।
लैपटॉप
ठीक।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
कोई नहीं, आप बैठो।
बाद में दिखा
फिर इन्होंने मेरे पे उसके बाद काफ़ी ब्लेम लगाए जब मैं वहाँ से आ गई कि मैंने अपनी मदर इन लॉ को धक्का मारा है, मैं अपनी मदर इन लॉ को मार के आई हूँ। उसके भी मेरे पास प्रूफ है। गुरुजी की ग्रेस से, भगवान की ग्रेस से मेरे फ़ोन का कैमरा ऑन हो गया था, तो फ़ोन का कैमरा जब ऑन हुआ उसमें साफ दिखाई दे रहा है कि मेरी मदर इन लॉ खुद से गिर रही हैं, कि मैंने उनको कोई धक्का नहीं मारा, मैंने कुछ नहीं किया, मैं उनके आसपास भी नहीं हूँ। इनफैक्ट उन्होंने मुझे मारा था, ना कि मैंने उन्हें मारा था। वो अपने आप को सही साबित करने के चक्कर में मुझे गलत हर जगह साबित कर रहे हैं। फिर मुझे कह रहे हैं कि मैं अपना सामान लेके आ गई हूँ, कि ज्वेलरी मेरे पास है। अब मैं अपने कपड़े तो थोड़े बहुत लेके आऊँगी। मम्मा पापा ने मुझे स्पेशली बोला था कि अब हम वापस भेजेंगे, तेरे को बात करके भेजेंगे, क्योंकि 3 महीने के अंदर मैं 3 बारी घर वापस आ चुकी थी। ये लोग मुझे इतना मेंटली टॉर्चर करते थे, हर बात पे कुछ ना कुछ बोलते रहते थे कि तू ये नहीं लेके आई, ये नहीं लेके आई।
शादी पे क्या क्या दिया, like how much money, ornaments, anything?
पापा ने Mercedes car gift की थी उनको, मर्सिडीज कार गिफ्ट की।
Mercedes का उन्होंने डिमांड करी थी, they have demanded और
हाँ जी,
ਇਨੋਵਾ ਦੀ ਪਲੈਨਿੰਗ ਸੀ ਮੇਰੀ, ਮੈਨੂੰ ਵਿਚੋਲੀਏ ਦੇ ਥਰੂ ਮੈਸੇਜ ਆਇਆ ਵੀ ਨਹੀਂ, ਮਰਸੀਡੀਜ਼ ਕਾਰ ਦਿਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੱਕੋ ਇੱਕ ਬੇਟੀ ਹੈ, ਕੋਈ ਦਿੱਕਤ ਨਹੀਂ ਹੈ।
ਹਾਂਜੀ।
ਹੋਰ ਕੀ?
ਅਦਰਵਾਈਜ਼ ਹੋਰ?
उसको ब्रेसलेट डाला था, चेन डाला था, सारे रिलेटिव्स।
ਬਹੁਤ ਕੁਝ ਦਿੱਤਾ ਜੀ ਇਹਨਾਂ ਨੇ ਸਾਡੇ ਤੋਂ, ਮਿਲਨੀਆਂ ਬਹੁਤ ਮੰਗ ਕੇ ਲਿੱਤੀਆਂ ਬਹੁਤ।
ਅਪਰੋਕਸ ਲਾਈਕ
ਵਿਆਹ 'ਚ ਤੁਸੀਂ ਕਿੰਨਾ ਕੁ ਲਾਤਿਆ ਸੀਗਾ?
ਕਿੰਨਾ ਕੁ ਲਾਈਕ ਅਪਰੋਕਸ ਕੋਈ?
ਟੋਟਲ ਮੇਰਾ 4 ਕਰੋੜ ਦੇ ਕਰੀਬ ਲੱਗਾ ਜੀ।
4 ਕਰੋੜ।
4 ਕਰੋੜ ਦੇ ਕਰੀਬ ਲੱਗਾ।
ਠੀਕ।
ਜਿਹੜਾ ਕਿ ਮੈਨੂੰ ਹੁਣ ਕਹਿ ਰਹੇ ਵੀ ਹਾਂਜੀ ਤੁਸੀਂ ਫਲੈਟ 'ਚ, ਮੈਂ ਫਲੈਟ 'ਚ ਰਹਿਣਾ, ਫਲੈਟ 'ਚ ਰਹਿਣਾ, ਪਰ ਇਹਨਾਂ ਨੂੰ ਇੰਨੀ ਸ਼ਰਮ ਨਹੀਂ ਹੈ। ਇਹਨਾਂ ਨੇ ਸ਼ੁਰੂਆਤ ਕਿੱਥੋਂ ਹੋਈ ਸੀ? ਉਹਨਾਂ ਨੇ ਆਪਣੀ ਕੁੜੀ ਦਾ ਰਿਸ਼ਤਾ ਭੇਜਿਆ ਸੀ ਮੇਰੀ ਇਨਕੁਆਇਰੀ ਕਰਕੇ, ਫਲੈਟ 'ਚ ਰਹਿਣ ਲਈ ਆਪਣੀ ਕੁੜੀ ਦਾ ਰਿਸ਼ਤਾ ਭੇਜਿਆ। ਮੈਂ ਕਿਹਾ ਮੈਂ ਅਜੇ ਆਪਣੇ ਮੁੰਡੇ ਦਾ ਨਹੀਂ ਕਰਨਾ, ਕੁੜੀ ਦਾ ਕਰਨਾ ਪਹਿਲਾਂ। ਕਹਿੰਦੇ ਜੀ ਆਪਣੀ ਕੁੜੀ ਦੀ ਫੋਟੋ ਦੇ ਦਿਓ। ਉਹ ਇਸ ਤੋਂ ਗੱਲ ਚੱਲੀ ਤੇ ਇਹ ਪਹਿਲਾਂ ਇਹਦੀ ਨਨਾਣ ਦਾ ਰਿਸ਼ਤਾ ਆਇਆ ਸੀ ਸਾਡੇ ਵਾਸਤੇ। ਤੁਸੀਂ ਮੇਰੀ ਇਨਕੁਆਇਰੀ ਕੀਤੀ ਸੀ ਨਾ ਮੈਂ ਫਲੈਟ 'ਚ ਰਹਿਣਾ, ਤੇ ਹੁਣ ਤੁਸੀਂ ਕਹਿ ਰਹੇ ਹੋ ਵੀ ਇੱਕ ਫਲੈਟ 'ਚ ਰਹਿਣਾ ਤੇ ਇੰਨੇ ਪੈਸੇ ਕਿੱਥੋਂ ਲਾ, ਜਦ ਕਿ ਉਹਦੇ ਹਰ ਚੀਜ਼ ਦਾ ਸਬੂਤ ਹੈ, ਫੋਟੋ ਆਇਆ, ਸਭ ਕੁਝ ਫੰਕਸ਼ਨ ਕੀਤਾ, ਵਧੀਆ ਕੀਤਾ, ਮਹਾਰਾਜਾ ਦੇ ਵਿੱਚ ਫੰਕਸ਼ਨ ਕੀਤਾ, ਸਭ ਕੁਝ ਕੀਤਾ।
ਠੀਕ।
हर जगह इतने इल्ज़ाम लगा रहे हैं, मेरी पुरानी फ़ोटो सर्कुलेट कर रहे हैं, जो कॉलेज टाइम की फ़ोटोज़ हैं और मेरी जो इससे पहले की फ़ोटोज़ है फ्रेंड्स के साथ 2018 की और 2021 की मेरी फ़ोटो सर्कुलेट कह रहे हैं कि इसका अफेयर चल रहा है।
ਮੈਂ ਆਪਣੀ ਬੇਟੀ ਦੀ ਸ਼ਾਦੀ 11 ਜੁਲਾਈ 2024 'ਚ ਕੀਤੀ ਸੀ। ਪਿਊਸ਼ ਕਪੂਰ ਸਨ of Pankaj Kapoor, ਨਿਵਾਸੀ ਸੁਖਮਨੀ ਐਨਕਲੇਵ। ਤੇ ਸਾਨੂੰ ਜੋ ਵੀ ਦੱਸਿਆ ਗਿਆ ਉਹ ਬਿਲਕੁਲ ਝੂਠ ਦੱਸਿਆ ਗਿਆ। ਪਹਿਲਾਂ ਤਾਂ ਲੜਕੇ ਦੀ ਜਿੱਥੋਂ ਸ਼ੁਰੂਆਤ ਹੋਈ, ਗ੍ਰੈਜੂਏਟ ਦੱਸਿਆ ਗਿਆ ਸਾਨੂੰ ਲੜਕਾ ਕਿ ਲੜਕਾ ਗ੍ਰੈਜੂਏਟ ਹੈ, ਜਦਕਿ ਲੜਕਾ 10ਵੀਂ ਫੇਲ ਸੀ। ਸਾਡੇ ਨਾਲ ਬਹੁਤ ਬੜਾ ਧੋਖਾ ਕੀਤਾ ਗਿਆ। ਜਿਹੜੇ ਇਹਨਾਂ ਕੋਲ ਸਰਟੀਫਿਕੇਟ ਵੀ ਹੈ, ਇਹਨਾਂ ਦੀ ਕੋਈ ਨਾਨੀ ਹੈ ਜਿਹੜੀ ਕਿ ਸਕੂਲ ਦੀ ਪ੍ਰਿੰਸੀਪਲ ਹੈ, ਉਹਨੇ ਜਾਲੀ ਬਣਵਾ ਕੇ ਦਿੱਤੇ ਆ, ਉਹ ਵੀ ਚੈੱਕ ਕਰਾਏ ਜਾ ਸਕਦੇ, ਜਿਹੜੇ ਜਾਲੀ ਸਰਟੀਫਿਕੇਟ ਇਹਨਾਂ ਦੀ ਨਾਨੀ ਨੇ ਬਣਵਾ ਕੇ ਦਿੱਤੇ, ਜਿਹੜੀ ਕਿ ਸਕੂਲ ਦੀ ਪ੍ਰਿੰਸੀਪਲ ਰਹੀ ਹੈ। ਤੇ ਮੇਰੇ ਦਮਾਦ ਦੇ ਐਕਸਟਰਾ ਮੈਰਿਟਲ ਅਫੇਅਰ ਸੀ, ਜਿਹਦੇ 'ਚ ਇੱਕ ਲੜਕੀ ਹੈ ਮਨੀਸ਼ਾ, ਉਹਦੇ ਨਾਲ, ਪਲੱਸ ਉਹਦੀ ਜਿਹੜੇ ਐਕਸਟਰਾ ਮੈਰਿਟਲ ਅਫੇਅਰ ਸੀ ਆਪਣੀ ਕਜ਼ਨ ਚਾਚੀ ਦੇ ਨਾਲ ਵੀ ਸੀ, ਜਿਹੜੀ ਕਿ ਪਾਇਲ ਆਨੰਦ ਕਪੂਰ ਹੈ। ਉਹ ਮੇਰੀ ਬੇਟੀ ਨੇ ਦੋ ਤਿੰਨ ਵਾਰੀ ਉਹਦੇ ਨਾਲ ਆਪੱਤੀਜਨਕ ਸਥਿਤੀ 'ਚ ਪਕੜਿਆ ਤੇ ਫਿਰ ਇਹ ਜਦੋਂ ਰੋਕਦੀ ਸੀ, ਇਹਦੇ ਕਦੀ ਬਾਂਹ ਮਰੋੜੀ ਜਾਂਦੀ ਸੀ, ਕਦੀ ਇਹਦੀ ਪਿੱਠ ਤੇ ਮੁੱਕੇ ਮਾਰੇ ਜਾਂਦੇ ਸੀ ਵੀ ਤੂੰ ਜੇ ਦੱਸਿਆ ਤੇ ਤੇਰਾ ਬਹੁਤ ਬੁਰਾ ਹਾਲ ਕਰੂੰਗਾ ਮੈਂ। ਤੇ ਉਹਨੂੰ ਜੂਆ ਖੇਲਣ ਦੀ ਵੀ ਆਦਤ ਸੀ। ਉਹ ਆਪਣੀ ਚੇਨ ਔਰ ਕੜਾ ਗਿਰਵੀ ਰੱਖ ਕੇ ਆਇਆ ਤੇ ਮੇਰੀ ਬੇਟੀ ਨੇ ਪੁੱਛਿਆ ਵੀ ਤੁਹਾਡਾ ਚੇਨ ਔਰ ਕੜਾ ਕਿੱਥੇ ਹੈ? ਕਹਿੰਦਾ ਜੀ ਮੇਰਾ ਕੋਈ ਦੋਸਤ ਲੈ ਗਿਆ, ਜਿਹਨੇ ਵਿਆਹ ਤੇ ਜਾਣਾ ਉਹ ਪਾ ਕੇ ਲੈ ਗਿਆ। ਕਹਿੰਦੀ ਮੇਰੇ ਤੁਹਾਨੂੰ ਸਾਰੇ ਦੋਸਤਾਂ ਨੂੰ ਜਾਣਦੀ ਹੈ, ਸਾਰੇ ਅੱਛੀ ਫੈਮਲੀਆਂ ਨੂੰ ਬਿਲੋਂਗ ਕਰਦੇ ਆ, ਉਹਨਾਂ ਨੂੰ ਤੁਹਾਡੇ ਕੜੇ ਔਰ ਚੇਨ ਦੀ ਕੀ ਲੋੜ ਪੈ ਗਈ? ਫਿਰ ਇਹਨਾਂ 'ਚ ਬਹਿਸ ਬੂਸ ਹੁੰਦੀ ਰਹੀ। ਜਦੋਂ ਰਾਤੀ ਇਹਨੇ ਫਿਰ ਦੱਸਿਆ, ਕਹਿੰਦਾ ਜੀ ਉਹ ਤਾਂ ਮੈਂ ਗਿਰਵੀ ਰੱਖਿਆ, ਜੂਏ 'ਚ ਪੈਸੇ ਹਾਰ ਗਿਆ। ਤੇ ਇਹ ਕਹਿੰਦੀ ਮੈਂ ਨੀਚੇ ਜਾਂਦੀ ਹਾਂ, ਆਪਣੇ ਫਾਦਰ ਇਨ ਲਾ ਨੂੰ ਦੱਸਦੀ ਹਾਂ। ਕਹਿੰਦੀ ਨਹੀਂ, ਤੂੰ ਮੇਰੇ ਪਿਓ ਨੂੰ ਨਹੀਂ ਦੱਸਣਾ, ਆਪਣੇ ਪਿਓ ਤੋਂ ਪੈਸੇ ਲੈ ਕੇ ਆ ਤੇ ਮੈਂ ਉਹ ਸੋਨਾ ਕੱਲ੍ਹ ਛੁਡਾ ਲੂੰਗਾ। ਤੇ ਇਹਨੇ ਮਨਾ ਕੀਤਾ। ਫਿਰ ਉਸ ਰਾਤ ਵੀ ਇਹਦੇ ਨਾਲ ਬਹੁਤ ਮਾਰ ਕੁਟਾਈ ਕੀਤੀ ਇਹਨੇ। ਸਵੇਰੇ ਇਹਦੀ ਰੋਂਦੀ ਦਾ ਮੈਨੂੰ ਫੋਨ ਆਇਆ ਕਿ ਪਾਪਾ ਮੈਨੂੰ ਰਾਤ ਉਸਨੇ ਮੇਰੇ ਕੋਲ ਬਹੁਤ ਮਾਰਾ ਹੈ। ਤੇ ਫਿਰ ਮੈਂ ਆਪਣੇ ਕੁੜਮ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਮੇਰਾ ਸੀਜ਼ਨ ਚੱਲ ਰਿਹਾ, ਮੈਂ ਘਰ ਨਹੀਂ ਆ ਸਕਦਾ, ਤੁਸੀਂ ਮੇਰੇ ਕੋਲ ਦੁਕਾਨ 'ਤੇ ਆ ਜਾਓ। ਮੈਂ ਦੁਕਾਨ 'ਤੇ ਜਾ ਰਿਹਾ ਸੀ ਤੇ ਮੈਨੂੰ ਰਸਤੇ 'ਚ ਫੋਨ ਆਇਆ, ਕਹਿੰਦਾ ਜੀ ਉੱਥੇ ਨਾ ਮੇਰੇ ਭਰਾ ਦਾ ਛੋਟਾ ਮੁੰਡਾ ਹੈਗਾ ਉੱਥੇ, ਤੇ ਤੁਸੀਂ ਉੱਥੇ ਵੀ ਨਾ ਆਓ, ਉਹਦੇ ਸਾਹਮਣੇ ਆਪਾਂ ਗੱਲ ਨਹੀਂ ਕਰਨੀ। ਅਸੀਂ ਕਾਰ 'ਚ ਬਹਿ ਕੇ ਦਰੇਸੀ ਮੇਰੀ ਗੱਡੀ 'ਚ ਬਹਿ ਕੇ ਅਸੀਂ ਆਪਸ 'ਚ ਗੱਲ ਕੀਤੀ। ਉਹਨੇ ਉਸੇ ਟਾਈਮ ਪਿਊਸ਼ ਨੂੰ ਫੋਨ ਲਾਇਆ, ਬੜੀ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਮੈਨੂੰ ਕਹਿੰਦਾ ਸੁਨੀਲ ਜੀ, ਪਲਕ ਮੇਰੀ ਬੇਟੀ ਹੈ, ਤੁਹਾਡਾ ਬੇਟਾ, ਤੁਸੀਂ ਉਹਨੂੰ ਜੋ ਕਹਿ ਰਾਤੀ ਆ ਕੇ ਹੱਥ ਵੀ ਚੱਕ ਦੇਣਾ ਉੱਤੇ। ਮੈਂ ਕਿਹਾ ਜੀ ਇਹ ਕੰਮ ਨਹੀਂ ਮੈਂ ਕਰੂੰਗਾ।
ਇੰਨੀ ਗੱਲ ਕਰਕੇ ਮੈਂ ਘਰ ਆਇਆ। ਘਰ ਆਂਦੀ ਮੇਰੀ ਬੇਟੀ ਦਾ ਮੈਨੂੰ ਫਿਰ ਫੋਨ ਆਉਂਦਾ, ਕਹਿੰਦਾ ਜੀ ਪਾਪਾ, ਮੇਰੀ ਮਦਰ ਇਨ ਲਾ ਮੈਨੂੰ ਮਾਰ ਰਹੀ ਹੈ। ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਜੀ ਤੁਸੀਂ ਜਿਹੜੀ ਫਾਦਰ ਇਨ ਲਾ ਨਾਲ ਗੱਲ ਕਰਕੇ ਆਏ ਹੋ, ਉਹ ਸਾਰਾ ਦੋਸ਼ ਉਹਨੇ ਮੇਰੇ ਤੇ ਮਾਰਤਾ। ਕਹਿੰਦੇ ਹੁਣ ਮੇਰੀ ਲਾਸ਼ ਲੈ ਕੇ ਜਾਣੀ ਇੱਥੋਂ ਜਾਂ ਕੀ ਕਰਨਾ? ਤੇ ਉਸ ਤੋਂ ਬਾਅਦ ਮੈਂ ਆਪਣੀ ਬੇਟੀ ਨੂੰ ਲੈਣ ਗਿਆ। ਬੇਟੀ ਨੂੰ ਜਦੋਂ ਮੈਂ ਲੈ ਕੇ ਆਇਆ ਤੇ ਮੈਨੂੰ ਦੇਖਿਆ ਉੱਤੇ ਮਾਰ ਕੁਟਾਈ ਦੇ ਨਿਸ਼ਾਨ ਸੀ, ਜਿਹਦੀ ਮੈਂ MLR ਵੀ ਕਟਾਈ ਹੈ।
ਤੇ ਹੁਣ ਸਰ ਕਿਸ ਤਰੀਕੇ ਦੀ ਪੁਲਿਸ ਵੱਲੋਂ ਕਾਰਵਾਈ ਜਾਂ
ਮੈਨੂੰ ਦੇਖੋ ਜੀ, ਇਹ ਗੱਲ ਹੈਗੀ 25 ਅਕਤੂਬਰ ਨੂੰ ਮੈਂ ਆਪਣੀ ਬੇਟੀ ਨੂੰ ਲੈ ਕੇ ਆਇਆ ਔਰ MLR ਉਹਦੀ ਕਟਵਾਈ ਤੇ FIR ਹੁੰਦੇ ਹੁੰਦੇ ਫਰਵਰੀ ਪੈ ਗਈ, 19 ਫਰਵਰੀ। ਪੁਲਿਸ ਨੇ ਆਪਣੀ ਪੂਰੀ ਤਫਤੀਸ਼ ਕੀਤੀ। ਮਾਨਯੋਗ CP ਸਾਹਿਬ ਨੇ ਸਾਡੀ ਇਹਦੇ ਵਿੱਚ ਬਹੁਤ ਮਦਦ ਕੀਤੀ ਵੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ ਕਿਹਾ ਵੀ ਬੇਟਾ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਇਨਸਾਫ ਮਿਲੇਗਾ ਤੈਨੂੰ, ਔਰ ਜੋ ਕਿ ਉਹਨਾਂ ਨੇ ਸਾਨੂੰ ਇਨਸਾਫ ਦਿੱਤਾ CP ਸਾਹਿਬ ਨੇ।
ਤਾਂ ਹੁਣ ਸਰ ਗ੍ਰਿਫਤਾਰੀ ਹੋਈ ਹੈ, ਕਿਸ ਤਰੀਕੇ ਦੀ ਅੱਗੇ ਕਾਰਵਾਈ ਫਰਦਰ ਤੁਸੀਂ?
ਹਜੇ ਤੇ 19 ਤਰੀਕ ਦੀ FIR ਹੋਈ ਹੈ ਜੀ। ਤਫਤੀਸ਼ ਜਿਹੜਾ IO officer ਹੈ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਮੈਂ ਛੁੱਟੀ ਤੇ ਹਾਂ ਤੇ ਮੈਂ ਮੰਡੇ ਨੂੰ ਆਊਂਗਾ, ਮੰਡੇ ਨੂੰ ਆ ਕੇ ਦੇਖੂੰਗਾ। ਇਨ ਮੀਨ ਟਾਈਮ ਇਹਨਾਂ ਨੇ ਕੀ ਕੀਤਾ, ਸਾਡੀ ਦਰਖਾਸਤ 25 ਤਰੀਕ ਦੀ ਸੀਗੀ ਜਦੋਂ 25 ਅਕਤੂਬਰ ਦੀ, ਇਹਨਾਂ ਨੇ 26 ਅਕਤੂਬਰ ਨੂੰ ਮੇਰੇ ਖਿਲਾਫ ਇੱਕ ਦਰਖਾਸਤ ਦੇ ਦਿੱਤੀ, ਗਾਲੀ ਗਲੋਚ ਔਰ ਮਾਰ ਕੁਟਾਈ, ਜਿਹੜਾ ਕਿ ਇਹਨਾਂ ਕੋਲ ਕੋਈ ਸਬੂਤ ਨਹੀਂ ਸੀ। ਮੇਰੇ ਕੁੜਮ ਦਾ ਅੱਗੋਂ ਇੱਕ ਉਹਨਾਂ ਨੇ ਅੱਗੇ ਬੇਟੀ ਵਿਆਹੀ ਹੈ, ਉਹ ਵਿਆਹੀ ਹੈ ਰਮਨੀਕ ਭਾਟੀਆ, ਸੀਮਾ ਭਾਟੀਆ, ਵਾਸੀ ਜਨਪਦ ਨਿਵਾਸੀ ਨੇ ਉਹ। ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਦੇ ਦੋਸਤ ਨੇ ਪ੍ਰਭਜੋਤ ਸਿੰਘ ਵਿਰਕ, ADCP 4, ਬਹੁਤ ਅੱਛਾ ਉਹਨਾਂ ਦਾ ਖਾਣਾ ਪੀਣਾ, ਉਹਨਾਂ ਦਾ ਉੱਠਣਾ ਬੈਠਣਾ ਉਹਨਾਂ ਨਾਲ, ਉਹ ਉੱਥੇ ਮੇਰੀ ਕੰਪਲੇਂਟ ਮੰਗਵਾ ਲਈ ਔਰ ਮੈਨੂੰ ਉੱਥੇ 2-2 2.5-2.5 ਘੰਟੇ ਬਿਠਾ ਕੇ ਖਰਾਬ ਕੀਤਾ ਜਾਂਦਾ ਸੀ, ਬਹੁਤ ਹੀ ਪਰੇਸ਼ਾਨ ਕੀਤਾ ਜਾਂਦਾ ਸੀ ਵੀ ਕਹਿੰਦੇ ਸੀ ਵੀ ਬੈਠੇ ਰਹੋ, ਫਿਰ ਕੱਲ੍ਹ ਆ ਜਾਓ। ਉਹਨਾਂ ਨੇ ਮੇਰੇ ਤੇ ਝੂਠੀ FIR ਦਰਜ ਕਰਾਤੀ, ਜਦ ਕਿ ਉਹਨਾਂ ਕੋਲ ਕੋਈ ਸਬੂਤ ਨਹੀਂ ਸੀ। ਉਹਨਾਂ ਨੇ ਕੋਈ MLR ਵੀ ਝੂਠੀ ਕਟਵਾਈ ਹੈ, ਜਿਹੜੀ ਕਿ MLR ਦੀ ਕਾਪੀ ਮੈਨੂੰ ਹਜੇ ਤਾਈਂ ਨਹੀਂ ਮਿਲੀ ਹੈ। ਮੇਰੇ ਕੋਲ ਮੇਰੀ ਜਿਹੜੀ ਮੇਰੀ ਬੇਟੀ ਦੀ ਮਦਰ ਇਨ ਲਾ, ਉਹਦੀ ਮੈਡੀਕਲ ਰਿਪੋਰਟ ਵੀ ਪਈ ਹੈ। ਉਹ ਸਿਰਫ DMC admit ਹੋਈ ਹੈ ਐਜ਼ ਏ ਘਬਰਾਹਟ। ਘਬਰਾਹਟ ਕੀ ਹੁੰਦੀ ਹੈ, ਉਹਦਾ ਕੋਈ ਡੈਫੀਨੇਸ਼ਨ ਹੀ ਨਹੀਂ ਹੈ ਡਾਕਟਰ ਦੀ। ਮੇਰੇ ਕੋਲ ਉਹਦੀ ਮੈਡੀਕਲ ਰਿਪੋਰਟ ਹੈ ਜਿਹੜੀ ਮੈਂ ਤੁਹਾਨੂੰ ਦਊਂਗਾ ਸਭ ਨੂੰ ਇਸ ਤੋਂ ਬਾਅਦ।
ਤੁਸੀਂ ਕਿੰਨੇ ਇਹਨਾਂ ਤੇ FIR ਕਰਾਈ ਹੈ ਜੀ?
ਮੈਂ ਪੰਜ ਜਣਿਆਂ ਤੇ FIR ਕਰਾਈ ਸੀ, ਪਿਊਸ਼ ਕਪੂਰ, ਪੰਕਜ ਕਪੂਰ, ਅਰਚਨਾ ਕਪੂਰ, ਇਹਦੀ ਨਨਦ ਵਾਨੀ ਕਪੂਰ ਔਰ ਨਾਨੀ ਸੱਸ, ਕਿਉਂਕਿ ਨਾਨੀ ਸੱਸ ਦੀ ਬਹੁਤ ਜ਼ਿਆਦਾ ਇੰਟਰਫੇਰੈਂਸ ਸੀ, ਜਿਹੜਾ ਕਿ ਪੁਲਿਸ ਨੇ ਉਹਨਾਂ ਨੂੰ ਪਤਾ ਨਹੀਂ ਕਿਉਂ ਬਾਹਰ ਕੱਢਤਾ। ਉਹੀ ਇਹਦੀ ਸੱਸ ਨੂੰ ਫੋਨ ਕਰ ਕਰਕੇ ਬਾਰ-ਬਾਰ ਪਰੇਸ਼ਾਨ ਕਰਦੀ ਸੀ ਵੀ ਤੂੰ ਦਹੇਜ ਲਈ ਤੰਗ ਕਰ।
ਇਹ ਕੀ ਕੰਮ ਕਰਦੇ ਨੇ ਪਿਊਸ਼ ਕਪੂਰ?
ਪਿਊਸ਼ ਕਪੂਰ ਹੌਜ਼ਰੀ ਦਾ ਕੰਮ ਕਰਦੇ ਜੀ।
ਕਿਸ ਨਾਮ ਤੋਂ ਹੋਜ਼ਰੀ ਹੈ?
ਇਹਨਾਂ ਦੀ PN Kapoor ਨਾਮ ਤੋਂ ਹੌਜ਼ਰੀ ਹੈ ਜੀ।
ਤੁਸੀਂ ਆਰੋਪ ਲਗਾਏ ਸੀ ਇਹਨਾਂ ਦੇ ਕਈਆਂ ਨਾਲ ਸੰਬੰਧ ਵੀ ਹੈ।
ਹਾਂਜੀ, ਉਹਦੇ ਪ੍ਰੂਫ ਹੈਗੇ ਜੀ, ਪ੍ਰੂਫ ਦੇ ਰਹੇ ਹਾਂ ਤੁਹਾਨੂੰ।
ਕੀ ਮਾਮਲਾ ਜੀ ਉਹ?
ਉਹ ਮੇਰੀ ਬੇਟੀ ਜਦੋਂ ਹਨੀਮੂਨ ਤੇ ਗਈ ਤੇ ਇਹ ਹਨੀਮੂਨ ਤੇ ਹੀ ਕਿਸੇ ਕੁੜੀਆਂ ਨਾਲ ਚੈਟਿੰਗ ਕਰ ਰਿਹਾ ਸੀਗਾ। ਮੇਰੀ ਬੇਟੀ ਨੇ ਦੇਖਿਆ ਪਰ ਉਹਨੇ ਕਿਹਾ ਕੁਝ ਨਹੀਂ, ਤੇ ਫਿਰ ਇਹਨੇ ਰਾਤ ਨੂੰ ਜਦੋਂ ਸੋ ਗਿਆ, ਇਹਦੇ ਫੋਨ 'ਚੋਂ ਸਕਰੀਨਸ਼ਾਟ ਲੈ ਕੇ ਆਪਣੇ ਕੋਲ ਲੈ ਲਏ।
ਨਹੀਂ, ਰਿਸ਼ਤੇਦਾਰਾਂ ਦਾ ਵੀ ਕਿਹਾ?
ਰਿਸ਼ਤੇਦਾਰ ਇਹਦੀ ਕਜ਼ਨ ਚਾਚੀ ਹੈ ਜੀ, ਉਹਦੇ ਨਾਲ ਇਹਦੇ ਰਿਲੇਸ਼ਨ ਹੈ, ਉਹ ਹਮ ਉਮਰ ਹੈ ਇਹਦੀ। ਹਾਂ, ਮੇਰੇ ਤੇ FIR Sarabha ਨਗਰ ਥਾਣੇ ਤੇ ਹੋਈ ਹੈ, ਜਿਹੜੀ ਕਿ ਮਾਨਯੋਗ CP ਸਾਹਿਬ ਨੇ ਮੇਰੀ ਮਦਦ ਕਰਦੇ ਹੋਏ ਉਹ ਦਰਖਾਸਤ ਨੂੰ ਕੈਂਸਲ ਕਰਨ ਦੀ ਵੱਲ ਤੁਰੀ ਹੋਈ ਹੈ।
ਤੁਹਾਡੇ ਤੇ FIR ਕਿਹੜੇ ਥਾਣੇ ਹੋਈ ਸੀਗੀ? ਹੁਣ ਤੁਸੀਂ ਕਿੱਦਾਂ ਦੀ?
ਇਹ ਕਦੋਂ ਹੋਈ ਤੁਹਾਡੇ ਤੇ ਜਿਹੜੀ ਹੋਈ ਹੈ, ਕਦੋਂ ਹੋਈ ਹੈ?
ਮੇਰੇ
24 जनवरी।
24 ਜਨਵਰੀ ਨੂੰ।
ਹੁਣ ਤੁਸੀਂ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ?
ਅੱਛਾ, ਇਸੇ ਸਾਲ।
ਮੈਂ ਚਾਹੁੰਦਾ ਜੀ ਸਖਤ ਤੋਂ ਸਖਤ ਕਾਰਵਾਈ ਹੋਵੇ। ਮੇਰੀ ਬੇਟੀ ਮੈਂ ਕੋਈ ਘਰ ਲਿਆਉਣ ਲਈ ਤਾਂ ਵਿਆਹੀ ਨਹੀਂ ਸੀਗੀ ਔਰ ਇਹ ਮੇਰੀ ਬੇਟੀ ਨੂੰ ਇੰਨਾ ਪਰੇਸ਼ਾਨ ਕਰਕੇ ਉਹ ਆਪਣੀ ਬੇਟੀ ਦਾ ਵਿਆਹ ਕਰ ਰਹੇ ਆ। 18 ਮਾਰਚ ਨੂੰ ਉਹਨਾਂ ਦੀ ਬੇਟੀ ਦਾ ਵਿਆਹ ਹੈ। ਮੈਂ ਚਾਹੁੰਦਾ ਉਸ ਤੋਂ ਪਹਿਲਾਂ ਪਹਿਲਾਂ ਪੁਲਿਸ ਕਾਰਵਾਈ ਕਰੇ, ਮਤਲਬ ਕਿਸੇ ਹੋਰ ਦਾ ਘਰ ਵੀ ਨਾ ਖਰਾਬ ਹੋਵੇ, ਮੈਂ ਇਹ ਚਾਹੁੰਦਾ।
ਕੋਈ ਅਰੈਸਟ ਨਹੀਂ ਹੋਈ ਹਲੇ?
ਨਹੀਂ, ਹਾਲੇ ਤੱਕ ਅਰੈਸਟ ਨਹੀਂ ਹੋਈ। ਔਰ ਜਿਹੜੇ ਮੇਰੇ ਕੁੜਮ ਦਾ ਅੱਗੇ ਜਿਹੜਾ ਹੁਣ ਕੁੜਮ ਬਣ ਰਿਹਾ ਰਮਨੀਕ ਭਾਟੀਆ, ਜਿਹੜਾ ਜਨਪਦ 'ਚ ਰਹਿੰਦਾ, ਉਹਦੀ ਵਰਡਿੰਗ ਸੀ, ਕਹਿੰਦੇ ਤੂੰ ਜਿੱਥੇ ਮਰਜ਼ੀ ਭੱਜ ਲੈ, ਤੇਰੀ FIR ਮੈਂ ਹੋਣ ਨਹੀਂ ਦੇਣੀ, ਕਿਉਂਕਿ ਉਹਦੀ ਬਿਊਰੋਕਰੇਟਸ ਦੇ ਵਿੱਚ ਉਹਦੀ ਮਾਨ ਸਰਕਾਰ ਦੇ ਕੁਝ MLA ਮੰਤਰੀਆਂ ਨਾਲ ਬਹੁਤ ਅੱਛੀ ਸੈਟਿੰਗ ਹੈ। ਵੀ ਮੈਨੂੰ ਨਹੀਂ ਸਮਝ ਆਉਂਦਾ ਵੀ ਬੰਦਾ ਉਹ ਕੀ ਚਾਹੁੰਦਾ ਮੇਰੇ ਤੋਂ, ਮੇਰੇ ਨਾਲ ਕਾਹਦੀ ਦੁਸ਼ਮਣੀ ਹੈ ਉਹਦੀ।